ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel Two Sister Vlog ਵਿੱਚ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਟਰ ਸਵੀਟ ਕੋਰਨ ਚਾਟ ਤੇ ਸਵੀਟ ਕੋਰਨ ਚਾਟ ਬਣਾ ਕੇ ਤਿਆਰ ਕਰਾਂਗੇ। ਸਵੀਟ ਕੋਰਨ ਬਣਾਉਣ ਦੇ ਲਈ ਮੈਂ ਇੱਕ ਕੌਲੀ ਸਵੀਟ ਕੋਰਨ ਲਈ ਹੈ। ਇੱਥੇ ਮੈਂ ਸਵੀਟ ਕੋਰਨ ਨੂੰ ਬਣਾਉਣ ਦੇ ਲਈ ਕੌਲੀ ਦਾ ਤੀਜਾ ਹਿੱਸਾ ਪਾਣੀ ਲਿਆ ਹੈ। ਪਾਣੀ ਨੂੰ ਗਰਮ ਕਰ ਲਵਾਂਗੇ। ਇੱਕ ਚਮਚ ਨਮਕ ਪਾਵਾਂਗੇ ਪਾਣੀ ਦੇ ਵਿੱਚ। ਇਸ ਦੇ ਨਾਲ ਸਵੀਟ ਕੋਰਨ ਦੇ ਵਿੱਚ ਨਮਕ ਚੰਗੀ ਤਰ੍ਹਾਂ ਰਚ ਜਾਏਗਾ, ਕਿਉਂਕਿ ਸਵੀਟ ਕੋਰਨ ਫਿੱਕੀ ਹੁੰਦੀ ਹੈ। ਫਿਰ ਸਵੀਟ ਕੋਰਨ ਪਾਵਾਂਗੇ। ਮੈਂ ਇੱਥੇ ਫਰੋਜ਼ਨ ਸਵੀਟ ਕੋਰਨ ਲਈ ਹੈ ਜੀ। ਹੁਣ ਤਿੰਨ ਚਾਰ ਮਿੰਟ ਦੇ ਲਈ ਢੱਕ ਕੇ ਬੋਇਲ ਕਰ ਲਵਾਂਗੇ ਸਵੀਟ ਕੋਰਨ ਨੂੰ। ਆਪਾਂ ਜ਼ਿਆਦਾ ਪਾਣੀ ਨਹੀਂ ਲਵਾਂਗੇ ਜੀ, ਬੋਇਲ ਕਰਨ ਸਮੇਂ ਓਨਾ ਕੁ ਪਾਣੀ ਹੀ ਲਵਾਂਗੇ ਜਿੰਨੇ ਕੁ ਪਾਣੀ ਦੇ ਵਿੱਚ ਸਵੀਟ ਕੋਰਨ ਚੰਗੀ ਤਰ੍ਹਾਂ ਬੋਇਲ ਹੋ ਸਕੇ, ਕਿਉਂਕਿ ਪਹਿਲਾਂ ਤੋਂ ਹੀ ਨਰਮ ਹੁੰਦੀ ਹੈ। ਹੁਣ ਸਵੀਟ ਕੋਰਨ ਚੰਗੀ ਤਰ੍ਹਾਂ ਬੋਇਲ ਹੋ ਚੁੱਕੀ ਹੈ। ਆਪਾਂ ਇਸ ਨੂੰ ਇੱਕ ਛੰਨੀ ਦੇ ਨਾਲ ਕੱਢ ਲਵਾਂਗੇ। ਸਵੀਟ ਕੋਰਨ ਨੂੰ ਬਾਉਲ ਦੇ ਵਿੱਚ ਕੱਢ ਲਵਾਂਗੇ ਛਾਨਣੀ ਨਾਲ। ਗਰਮ ਗਰਮ ਸਵੀਟ ਕੋਰਨ ਦੇ ਵਿੱਚ ਬਟਰ ਪਾਵਾਂਗੇ ਤਾਂ ਕਿ ਬਟਰ ਚੰਗੀ ਤਰ੍ਹਾਂ ਘੁਲ ਜਾਵੇ ਸਵੀਟ ਕੋਰਨ ਵਿੱਚ। ਬਟਰ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ ਜੀ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਅਸੀਂ ਆਪਣੇ ਚੈਨਲ ਤੇ ਰੋਜ਼-ਰੋਜ਼ ਨਵੀਂ-ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ, ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਹੁਣ ਸਵੀਟ ਕੋਰਨ ਵਿੱਚ ਬਟਰ ਚੰਗੀ ਤਰ੍ਹਾਂ ਮਿਕਸ ਹੋ ਚੁੱਕਿਆ। ਇਸ ਦੇ ਵਿੱਚ ਇੱਕ ਛੋਟਾ ਚਮਚ ਕਾਲੀ ਮਿਰਚ ਪਾਵਾਂਗੇ, ਇੱਕ ਛੋਟਾ ਚਮਚ ਸਵਾਦ ਅਨੁਸਾਰ ਨਮਕ ਪਾਵਾਂਗੇ। ਨਮਕ ਆਪਾਂ ਪਹਿਲਾਂ ਵੀ ਬੋਇਲ ਕਰਨ ਵੇਲੇ ਪਾਇਆ ਸਵੀਟ ਕੋਰਨ ਨੂੰ, ਇਸ ਦੇ ਲਈ ਨਮਕ ਇਸ ਹਿਸਾਬ ਨਾਲ ਪਾਵਾਂਗੇ। ਫਿਰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਜੇ ਤੁਹਾਨੂੰ ਸਾਡੀ ਬਣਾਈ ਹੋਈ ਕੋਈ ਵੀ ਰੈਸਪੀ ਵਧੀਆ ਲੱਗਦੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਸਵੀਟ ਕੋਰਨ ਮਿਕਸ ਹੋ ਕੇ ਤਿਆਰ ਹੈ। ਇਸ ਨੂੰ ਇੱਕ ਗਲਾਸ ਦੇ ਵਿੱਚ ਸਰਵ ਕਰ ਲਵਾਂਗੇ। ਇਸ ਤਰੀਕੇ ਨਾਲ ਆਪਾਂ ਮਾਲਸ ਵਗੈਰਾ ਦੇ ਵਿੱਚ ਮਿਲਣ ਵਾਲੀ ਸਵੀਟ ਕੋਰਨ ਨੂੰ ਘਰ ਦੇ ਵਿੱਚ ਤਿਆਰ ਕਰ ਲਵਾਂਗੇ। ਇਹ ਬਟਰ ਸਵੀਟ ਕੋਰਨ ਬਹੁਤ ਟੇਸਟੀ ਲੱਗਦੀ ਹੈ ਜੀ, ਤੁਸੀਂ ਵੀ ਇਸ ਤਰੀਕੇ ਨਾਲ ਬਟਰ ਸਵੀਟ ਕੋਰਨ ਬਣਾ ਕੇ ਦੇਖਿਓ। ਹੁਣ ਆਪਾਂ ਸਵੀਟ ਕੋਰਨ ਚਾਟ ਬਣਾ ਲਵਾਂਗੇ। ਉਸ ਦੇ ਲਈ ਬੋਲ ਦੇ ਵਿੱਚ ਥੋੜ੍ਹਾ ਜਿਹਾ ਬਟਰ ਲਵਾਂਗੇ, ਗਰਮ ਗਰਮ ਸਵੀਟ ਕੋਰਨ ਪਾਵਾਂਗੇ। ਮੈਂ ਇੱਥੇ ਬਟਰ ਥੋੜ੍ਹਾ ਲਿਆ ਹੈ ਜੀ, ਜੇ ਆਪਣੇ ਕੋਲ ਸਵੀਟ ਕੋਰਨ ਜ਼ਿਆਦਾ ਹੋਵੇ ਤਾਂ ਆਪਾਂ ਬਟਰ ਜ਼ਿਆਦਾ ਲੈ ਲਵਾਂਗੇ। ਸਵੀਟ ਕੋਰਨ ਨੂੰ ਬਟਰ ਦੇ ਵਿੱਚ ਮਿਕਸ ਕਰ ਲਵਾਂਗੇ।
ਅੱਜ ਆਪਾਂ ਬਹੁਤ ਟੇਸਟੀ ਜਿਹੀ ਚਾਟ ਬਣਾ ਕੇ ਤਿਆਰ ਕਰਾਂਗੇ ਜੀ। ਇਹ ਸਭ ਨੂੰ ਬਹੁਤ ਟੇਸਟੀ ਲੱਗਦੀ ਹੈ। ਸਰਦੀਆਂ ਵਿੱਚ ਤੇ ਬਰਸਾਤ ਦੇ ਮੌਸਮ ਵਿੱਚ ਇਹ ਚਾਟ ਬਹੁਤ ਟੇਸਟੀ ਲੱਗਦੀ ਹੈ। ਕੋਰਨ ਨੂੰ ਬਟਰ ਵਿੱਚ ਮਿਕਸ ਕਰਨ ਤੋਂ ਬਾਅਦ ਇੱਕ ਛੋਟਾ ਚਮਚ ਭੁੰਨੇ ਹੋਏ ਜੀਰੇ ਦਾ ਪਾਊਡਰ ਪਾਵਾਂਗੇ। ਸਵਾਦ ਅਨੁਸਾਰ ਨਮਕ ਪਾਵਾਂਗੇ। ਥੋੜ੍ਹੀ ਜਿਹੀ ਕਾਲੀ ਮਿਰਚ ਪਾਵਾਂਗੇ। ਥੋੜ੍ਹਾ ਜਿਹਾ ਕਾਲਾ ਨਮਕ ਪਾਵਾਂਗੇ। ਇੱਕ ਛੋਟਾ ਚਮਚ ਚਾਟ ਮਸਾਲਾ ਪਾਵਾਂਗੇ। ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਇਸ ਨੂੰ। ਇਸ ਤਰੀਕੇ ਨਾਲ ਬਹੁਤ ਟੇਸਟੀ ਸਵੀਟ ਕੋਰਨ ਚਾਟ ਬਣ ਕੇ ਤਿਆਰ ਹੁੰਦੀ ਹੈ ਜੀ। ਤੁਸੀਂ ਵੀ ਇਸ ਤਰੀਕੇ ਨਾਲ ਸਵੀਟ ਕੋਰਨ ਚਾਟ ਬਣਾ ਕੇ ਦੇਖਿਓ। ਚਾਟ ਨੂੰ ਤਿੱਖਾ ਬਣਾਉਣ ਦੇ ਲਈ ਇਸ ਦੇ ਵਿੱਚ ਇੱਕ ਚਮਚ ਗ੍ਰੀਨ ਸੌਸ ਪਾਵਾਂਗੇ। ਬਾਕੀ ਸੌਸ ਆਪਾਂ ਆਪਣੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹਾਂ। ਇੱਕ ਚਮਚ ਟੋਮੈਟੋ ਸੌਸ ਪਾਵਾਂਗੇ। ਜੇਕਰ ਆਪਾਂ ਟੋਮੈਟੋ ਸੌਸ ਨਾ ਪਾਉਣੀ ਹੋਵੇ ਤਾਂ ਆਪਾਂ ਇਮਲੀ ਦੀ ਚਟਨੀ ਵੀ ਪਾ ਸਕਦੇ ਹਾਂ ਜੀ। ਸੌਸ ਪਾਉਣ ਤੋਂ ਬਾਅਦ ਮਿਕਸ ਕਰ ਲਵਾਂਗੇ। ਇੱਕ ਪਿਆਜ਼ ਪਾਵਾਂਗੇ ਬਰੀਕ ਕੱਟਿਆ ਹੋਇਆ। ਇੱਕ ਟਮਾਟਰ ਪਾਵਾਂਗੇ ਬਰੀਕ ਕੱਟਿਆ ਹੋਇਆ। ਥੋੜ੍ਹਾ ਜਿਹਾ ਹਰਾ ਧਨੀਆ ਪਾਵਾਂਗੇ। ਇਸ ਤਰੀਕੇ ਨਾਲ ਆਪਾਂ ਚਟਪਟੀ ਜਿਹੀ ਚਾਟ ਬਣਾ ਕੇ ਤਿਆਰ ਕਰ ਲਵਾਂਗੇ। ਫਿਰ ਇਸ ਨੂੰ ਮਿਕਸ ਕਰ ਲਵਾਂਗੇ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤਾਂ ਕਿ ਸਾਰੇ ਮਸਾਲੇ ਵਗੈਰਾ ਇਸ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣ। ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਕਲਰਫੁੱਲ ਜਿਹੀ ਚਾਟ ਬਣ ਕੇ ਤਿਆਰ ਹੋਈ ਹੈ। ਹੁਣ ਆਪਾਂ ਇਸ ਦੇ ਵਿੱਚ ਅੱਧਾ ਨਿੰਬੂ ਨਿਚੋੜਾਂਗੇ। ਥੋੜ੍ਹਾ ਜਿਹਾ ਬਰੀਕ ਭੁਜੀਆ ਪਾਵਾਂਗੇ। ਇਸ ਦੇ ਨਾਲ ਬਹੁਤ ਵਧੀਆ ਟੇਸਟ ਆਏਗਾ ਚਾਟ ਦੇ ਵਿੱਚੋਂ। ਫਿਰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
ਹੁਣ ਚਾਟ ਬਣ ਕੇ ਤਿਆਰ ਹੈ। ਚਾਟ ਨੂੰ ਇੱਕ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਇਸ ਤਰੀਕੇ ਨਾਲ ਆਪਾਂ ਦੋ ਤਰੀਕੇ ਦੀ ਚਾਟ ਤਿਆਰ ਕਰ ਲਈ ਹੈ ਜੀ, ਇੱਕ ਬਟਰ ਸਵੀਟ ਕੋਰਨ ਚਾਟ ਤੇ ਇੱਕ ਸਵੀਟ ਕੋਰਨ ਚਾਟ। ਇਸ ਤਰੀਕੇ ਨਾਲ ਆਪਣੀਆਂ ਚਟਪਟੀਆਂ ਜਿਹੀਆਂ ਦੋ ਚਾਟਾਂ ਬਣ ਕੇ ਤਿਆਰ ਨੇ। ਆਪਾਂ ਇਹਨਾਂ ਨੂੰ ਸਰਵ ਕਰ ਲਵਾਂਗੇ। ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ ਜੀ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।